ਗੱਲ ਸੁਣ ਸੋਹਣਿਆ ਵੇ, ਗੱਲ ਮੰਨ ਸੋਹਣਿਆ।
ਗੱਲ ਸੁਣ ਸੋਹਣਿਆ ਵੇ, ਗੱਲ ਮੰਨ ਸੋਹਣਿਆ।
ਗੱਲ ਮੰਨ ਸੋਹਣਿਆ ਵੇ, ਗੱਲ ਸੁਣ ਸੋਹਣਿਆ।
ਗੱਲ ਮੰਨ ਸੋਹਣਿਆ ਵੇ, ਗੱਲ ਸੁਣ ਸੋਹਣਿਆ।
ਮੈਨੂੰ ਪੇਕਿਆਂ ਨੂੰ ਜਾਣ ਦੇ ਤੂੰ ਹੁਣ ਸੋਹਣਿਆ।
ਮੈਨੂੰ ਪੇਕਿਆਂ ਨੂੰ ਜਾਣ ਦੇ ਤੂੰ ਹੁਣ ਸੋਹਣਿਆ।
ਓਏ ਉੱਥੇ ਆਉਣੀਆਂ ਸਹੇਲੀਆਂ ਸਾਰੀਆਂ ਨੇ, ਤੀਆਂ ਪੇਕੇ ਪਿੰਡ ਲੱਗਣੀਆਂ ਭਾਰੀਆਂ ਨੇ।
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 ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਗੁਰੀ ਘਰਾਚੋਂ ਪੰਜਾ ਮਲਵਈ ਗਿੱਧਾ ਟੀਮ ਤੋਂ, ਤੇ ਮੈਨੂੰ ਦੱਸਦੇ ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਆਉਣ ਵਾਲੀ ਮਿਤੀ 27 ਜੁਲਾਈ 2025 ਨੂੰ ਪਿੰਡ ਸਮਾਉ ਵਿਖੇ, ਯਾਨੀ ਕਿ ਸਰਦਾਰ ਪਾਲ ਸਿੰਘ ਸਮਾਉ ਜੀ ਦੇ ਪਿੰਡ, ਰਵਾਇਤੀ ਤੀਆਂ ਦੀ ਸ਼ੁਰੂਆਤ ਹੋ ਰਹੀ ਹੈ। ਇਸ ਤੀਆਂ ਦੇ ਵਿੱਚ ਬਹੁਤ ਹੀ ਸ਼ਖਸੀਅਤਾਂ ਪਹੁੰਚ ਰਹੀਆਂ ਨੇ ਪੰਜਾਬੀ ਇੰਡਸਟਰੀ ਦੇ ਵਿੱਚੋਂ ਅਤੇ ਧਾਰਮਿਕ ਸ਼ਖਸੀਅਤਾਂ ਵੀ ਪਹੁੰਚ ਰਹੀਆਂ ਨੇ। ਆਓ ਰਲ ਮਿਲ ਕੇ ਲਾਈਏ ਰੌਣਕਾਂ। ਮਿਲਦੇ ਹਾਂ 27 ਜੁਲਾਈ 2025 ਦਿਨ ਐਤਵਾਰ ਪਿੰਡ ਸਮਾਉ ਵਿਖੇ, ਨੇੜੇ ਭਿੱਖੀ ਦੇ। ਆਓ ਜੀ, ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।